ਤਾਂ ਬਿਲਕੁਲ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਇੱਥੇ PITEX ਦੀ ਅਠਾਰ੍ਹਵੀਂ ਐਡੀਸ਼ਨ ਤੇ ਮੌਕੇ ਪਹੁੰਚ ਚੁੱਕੇ ਨੇ। ਤਾਂ ਦੇਖਾਂਗੇ ਕਿ ਕੀ ਫਿਲਹਾਲ ਪਹਿਲਾਂ ਤਾਂ ਮੇਲੇ ਦਾ ਆਨੰਦ ਮਾਣਨਗੇ। ਇੱਥੇ ਜਿਹੜਾ PITEX ਮੇਲਾ ਹਰ ਸਾਲ ਦੀ ਤਰ੍ਹਾਂ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਸ਼ੁਰੂ ਹੁੰਦਾ। ਫਿਲਹਾਲ ਜਿਹੜੀਆਂ ਤਸਵੀਰਾਂ ਤੁਹਾਨੂੰ ਇੱਥੇ ਦਿਖਾ ਰਿਹਾ ਰਣਜੀਤ ਐਵਨਿਊ ਗਰਾਊਂਡ ਦੀਆਂ, ਜਿੱਥੇ ਸਿੱਖਿਆ ਮੰਤਰੀ ਹਰਜੋਤ ਬੈਂਸ ਪਹੁੰਚ ਚੁੱਕੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਪੰਜਾਬ ਦੇ ਸਿੱਖਿਆ ਢਾਂਚੇ ਨੂੰ ਲੈ ਕੇ, ਕਿਉਂਕਿ ਕਾਫੀ ਕਰੋੜਾਂ ਰੁਪਏ ਖਰਚ ਕਰਕੇ ਜਿਹੜਾ ਟੀਚਰਾਂ ਦਾ ਜਿਹੜਾ ਮਨੋਬਲ ਉੱਚਾ ਕੀਤਾ ਗਿਆ ਸੀ।
ਬੈਂਸ ਜਿਹੜੇ ਕਿ ਇੱਥੇ ਉਹ ਪਹੁੰਚੇ ਨੇ। ਮੇਲਾ ਚੱਲਦਾ ਆ ਰਿਹਾ, ਪੰਜਾਹ ਤੋਂ ਸ਼ੁਰੂਆਤ ਹੋਈ ਸੀ, ਅੱਜ ਛੇ ਸੌ ਐਗਜ਼ੀਬਿਟਰ ਪਹੁੰਚ ਗਏ ਜੀ।
ਜੀ, ਮੈਂ ਸਭ ਤੋਂ ਪਹਿਲਾਂ ਤਾਂ P H D C C I ਨੂੰ ਮੁਬਾਰਕਬਾਦ ਦਿੰਦਾ ਉਹ ਇਸ ਸਫਲ ਆਯੋਜਨ ਦੇ ਲਈ, ਤੇ PITEX ਦੇ ਇਸ ਮੇਲੇ ਦੇ ਨਾਲ ਜਿੱਥੇ ਸ਼ਹਿਰ ਦੇ ਵਿੱਚ ਇਕਨੋਮੀ ਬੂਸਟ ਹੁੰਦੀ, ਉੱਥੇ ਪੰਜਾਬ ਦੇ ਵਿੱਚ ਸਾਡੇ ਸਟਾਰਟਅਪ, ਸਾਡੇ ਐਮਐਸਐਮਈ, ਉਹਨਾਂ ਨੂੰ ਇੱਕ ਬਹੁਤ ਵੱਡਾ ਬਲ ਮਿਲਦਾ ਹੈ।
ਜੀ। ਜੀ।
ਧੰਨਵਾਦ, thank you.
Sir, M C elections ਦੇ ਜਿਹੜੀ ਹੁਣ ਦਸਤਕ ਹੋ ਗਈ ਹੈ, ਕੀ ਕੀ ਤਿਆਰੀ ਰਹਿਣ ਵਾਲੀ ਹੈ?
ਲਗਾਤਾਰ ਤਿਆਰੀ ਚੱਲ ਰਹੀ ਹੈ, ਦਿਨ ਰਾਤ ਮਿਹਨਤ ਕਰ ਰਹੇ ਹਾਂ ਅਸੀਂ।
ਹੂੰ।
ਸੌ ਪਰਸੈਂਟ ਜਿੱਤਾਂਗੇ, ਵਧੀਆ ਉਮੀਦਵਾਰ ਦੇਵਾਂਗੇ, ਤੇ ਜਿਹੜੇ ਕੰਮ ਰੁਕੇ ਹੋਏ ਸੀ ਕਿ ਵੇਲੇ ਕਾਰਪੋਰੇਸ਼ਨ ਸਾਡੇ ਕੋਲ ਨਹੀਂ ਸੀ, ਹੁਣ ਉਹ ਕਾਰਪੋਰੇਸ਼ਨਾਂ ਦੇ ਵਿੱਚ ਸਾਡੇ ਰਿਪਰੈਜ਼ੈਂਟੇਟਿਵ ਆਉਣਗੇ, ਐਮਸੀ ਆਉਣਗੇ, ਤੇ ਪੂਰਾ ਫਿਰ ਉਹਨਾਂ ਹੋਰ ਜਿਹੜੇ ਰਫਤਾਰ ਹੈ ਬਹੁਤ ਤੇਜ਼ੀ ਨਾਲ ਵਧੂਗੀ।
ਜੀ।
ਸਰ, ਸਿੱਖਿਆ ਦੇ ਵਿੱਚ ਜੇ ਕ- ਗੱਲ ਕਰੀਏ, ਕਾਫੀ ਸਕੂਲਾਂ 'ਚ ਅਸਾਮੀਆਂ ਫਿਲਹਾਲ ਖਾਲੀ ਪਈਆਂ, ਉਹਨਾਂ ਬਾਰੇ ਨਵੀਂ ਰਿਕਰੂਟਮੈਂਟ ਕਦੋਂ ਤੱਕ?
ਤੇ ਪਾਸੇ
ਲਗਾਤਾਰ ਲਗਾਤਾਰ ਰਿਕਰੂਟਮੈਂਟ ਚੱਲ ਰਹੀ ਹੈ ਦੋਸਤ। ਹੁਣ ਤਾਂ ਤੁਸੀਂ ਅੱਗੇ ਨਾਲੋਂ ਦੇਖੋ, ਪੁੱਛੋ ਜਾ ਕੇ ਸਕੂਲਾਂ 'ਚ ਫੀਡਬੈਕ ਲੈ ਕੇ ਆਓ। ਕੱਲ ਪੰਜ ਸੱਤ ਸਕੂਲਾਂ ਜਾ ਕੇ ਫਿਰ ਮੈਨੂੰ ਫੀਡਬੈਕ ਦਿਓ, ਟੀਚਰਸ ਨਾਲ ਸਿੱਧੀ ਗੱਲਬਾਤ ਕਰੋ। ਰਿਕਾਰਡ ਫੰਡਸ ਤੇ ਰਿਕਾਰਡ ਟੀਚਰਸ ਆ ਰਹੇ ਆ, ਰਿਕਾਰਡ ਪ੍ਰਮੋਸ਼ਨਸ, ਰਿਕਾਰਡ।
ਦੇਸ਼ ਦਾ ਅੰਨਦਾਤਾ ਕਿਹਾ ਗਿਆ ਸਰ, ਕਿਸਾਨਾਂ ਨੂੰ ਦੇਸ਼ ਦਾ ਅੰਨਦਾਤਾ ਕਿਹਾ ਗਿਆ, ਪਰ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ।
ਬਹੁਤ ਬਹੁਤ ਮਾੜੀ ਗੱਲ ਹੈ, ਬੜੀ ਮੰਦਭਾਗੀ ਗੱਲ ਹੈ। ਕਹਿਣ ਨੂੰ ਡੈਮੋਕ੍ਰੇਸੀ ਹੈ, ਕਹਿਣ ਨੂੰ ਲੋਕਤੰਤਰ ਹੈ, ਕਹਿਣ ਨੂੰ ਅੰਨਦਾਤਾ ਹੈ, ਪਰ ਦੇਖੋ ਅੱਜ ਉਹਨਾਂ ਦੇ ਮੈਂ ਹੁਣੀ ਦੇਖ ਰਿਹਾ ਸੀ ਕਿ ਗੋਲੀਆਂ ਤੱਕ ਵੀ ਉੱਥੇ ਚੱਲੀਆਂ ਨੇ।
ਜੀ। ਜੀ।
ਇਹ ਬੜਾ ਮੰਦਭਾਗਾ।
ਡਿਮਾਂਡਸ ਉਹਨਾਂ ਦੀਆਂ ਜਾਇਜ਼ ਨੇ ਕਿ?
ਦੇਖੋ ਜੀ, ਡਿਮਾਂਡ ਹਰ ਕਿਸੇ ਦਾ ਅਧਿਕਾਰ ਹੈ। ਦੇਖੋ ਅਸੀਂ ਵੀ ਸਰ ਬਹੁਤ ਸਾਰੇ ਲੋਕ, ਪਰ ਤੁਸੀਂ ਉਹਨਾਂ ਨੂੰ ਰਸਤਾ ਤਾਂ ਦਿਓ ਨਾ।
ਜੀ।
ਉਹਨਾਂ ਨੂੰ ਇਹ ਇਹ ਰੋਕਣਾ ਕਿ ਦੇਸ਼ ਦੀ ਰਾਜਧਾਨੀ ਜਾ ਹੀ ਨਾ ਸਕਣ, ਇਹ ਕਿੱਥੋਂ ਦਾ ਨਿਆਂ ਹੈ?
ਹੂੰ।
ਤਾਂ ਬਿਲਕੁਲ ਇਹ ਸਨ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ, ਜਿਨ੍ਹਾਂ ਗੱਲਬਾਤ ਕੀਤੀ ਤੇ ਖਾਸ ਤੌਰ ਪੰਜਾਬ ਦੇ ਕਿਸਾਨਾਂ ਬਾਰੇ ਜਿਹੜਾ ਅਹਿਮ ਜਿਹੜਾ ਅੱਜ ਜਿਹੜਾ ਰਸਤਾ ਰੋਕਿਆ ਗਿਆ ਉਹਨਾਂ ਬਾਰੇ ਇਹ ਕਿਹਾ ਕਿ ਲੋਕਤੰਤਰ ਦੇ ਵਿੱਚ ਇਹ ਬਿਲਕੁਲ ਗਲਤ ਹੈ, ਤਾਂ ਇਸ ਲਈ ਬਿਲਕੁਲ ਰਸਤਾ ਦੇਣਾ ਉਹਨਾਂ ਲਈ ਬਿਲਕੁਲ ਇੱਕ ਪੰਜਾਬ ਦਾ ਜਿਹੜਾ ਉਹਨਾਂ ਦਾ ਅਖਲਾਕੀ ਫਰਜ਼ ਬਣਦਾ ਸਰਕਾਰ ਦਾ ਕਿ ਉਹਨਾਂ ਨੂੰ ਰਸਤਾ ਦਿੱਤਾ ਜਾਵੇ। ਤਾਂ ਇਹ ਸੀ R BHARAT ਦੀ ਸਪੈਸ਼ਲ ਰਿਪੋਰਟ। ਜੈ ਹਿੰਦ, ਜੈ ਭਾਰਤ।